ਮੈਂ ਦਸਤਾਰ ਫੜਾਉਣਾ ਵੀ ਆ ਉਹਨੂੰ ਚੱਕ ਕੇ, ਉਹ ਵੀਡੀਓ ਉਹਨਾਂ ਨੇ ਗਲਤ ਤਰੀਕੇ ਨਾਲ ਦਿਖਾਤੀ, ਠੀਕ ਆ।
ਹੂੰ ਹੂੰ ਹੂੰ
ਆਹ ਦੇਖੋ, ਮੈਂ ਤੁਹਾਨੂੰ ਸਬੂਤ ਦਿੰਦਾ ਵਾਂ, ਮੈਂ ਉਹਨੂੰ ਦਸਤਾਰ ਫੜਾਉਣਾ ਵੀ ਆ। ਆਹ ਚੈੱਕ ਕਰਿਓ, ਆਹ ਦੇਖੋ ਵੀਰੇ, ਆਹ ਦੇਖੋ, ਦਸਤਾਰ ਮੇਰੇ ਹੱਥ 'ਚ ਇਕੱਠੀ ਆ ਉਹਦੇ, ਉਹ ਮੇਰੇ ਹੱਥ 'ਚ ਆ, ਮੈਂ ਉਹਨੂੰ ਸਿੱਟਣ ਨਹੀਂ, ਉਹ ਸਿੱਟਦਾ ਸੀਗਾ, ਇੱਟ ਚੱਕਦਾ ਸੀਗਾ।
ਹਾਂ ਹਾਂ ਹਾਂ।
ਆਹ ਦਸਤਾਰ ਮੇਰੇ ਹੱਥ 'ਚ ਆ, ਦੇਖੋ ਮੈਂ ਫੜੀ ਹੋਈ ਆ। ਕੌਣ ਕਹਿੰਦਾ ਦਸਤਾਰ ਦੀ ਬੇਅਦਬੀ ਕੀਤੀ ਆ? ਆਹ ਦੇਖੋ, ਮੈਂ ਉਵੇਂ ਦਸਤਾਰ ਛੱਡੀ ਨਹੀਂ, ਦਸਤਾਰ ਫੜ ਕੇ ਉਹਦੇ ਨਾਲ ਨਾਲ ਜਾਂਦਾ ਵਾਂ।
ਜਸ਼ਨ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਹੋਰ ਠੀਕ ਠਾਕ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਤੇ ਜਿਹੜੇ ਆਪ ਨੂੰ ਪਿਆਰ ਕਰਦੇ ਤੇ ਆਪਣੇ ਭਰਾ ਦੇ ਚੈਨਲ ਨੂੰ ਫੋਲੋ ਕਰਦੇ ਤੇ ਸ਼ੇਅਰ ਕਰੋ, ਲਾਈਕ ਕਰੋ, ਹੋਰ ਆਪਣੇ ਭਰਾ ਨੂੰ ਸਪੋਰਟ ਕਰੋ।
ਇੱਕ ਵੀਰੇ ਛਿਆਹਠ ਟੀਮਾਂ ਹਨਾ, ਤੇ ਇਸ ਟਾਈਮ ਮੇਰੇ ਖਿਆਲ ਨਾਲ ਚਾਰ ਵੱਜ ਕੇ ਵੀਹ ਮਿੰਟ ਹੋ ਗਏ ਆ, ਤੇ ਇੰਨੀਆਂ ਟੀਮਾਂ ਦੇ ਮੈਚ ਕਿੱਦਾਂ ਹੋਣਗੇ ਕਵਰ?
ਹੋਰ ਹਾਂਜੀ ਯਾਰ, ਪਹਿਲਾਂ ਸਾਨੂੰ ਸੋਲਾਂ ਟੀਮਾਂ ਕਹਿ ਕੇ ਸੱਦ ਲੈਂਦੇ ਆ ਬੰਦੇ ਹਨਾ, ਤਾਂ ਕਰਕੇ ਫਿਰ ਅਸੀਂ ਆ ਜਾਂਦੇ ਹਾਂ।
ਹੂੰ ਹੂੰ
ਹੁਣ ਪਹਿਲਾਂ ਰੁੜ ਕੇ ਵੀ ਸਾਨੂੰ ਸੋਲਾਂ ਟੀਮਾਂ ਕਹਿ ਕੇ ਸੱਦਿਆ ਸੀਗਾ, ਕਰ ਲਈਆਂ ਸਤਵੰਜਾ ਅਠਵੰਜਾ ਹਨਾ।
ਅੱਛਾ। ਹੂੰ ਹੂੰ
ਹੁਣ ਜਦੋਂ ਫਿਰ ਅਸੀਂ ਯਾਰ ਅਸੀਂ ਆ ਜਾਂਦੇ ਹਾਂ, ਫਿਰ ਜਾਣ ਨੂੰ ਜੀਅ ਵੀ ਨਹੀਂ ਕਰਦਾ। ਮੈਂ ਕਿਹਾ ਚਲੋ ਬੰਦਾ ਖੇਡ ਹੀ ਲਵੇ ਹਨਾ।
ਹੂੰ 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 ਹੂੰ
ਚਲੋ ਫਿਰ ਇੱਧਰ ਵੀ ਜਿਹੜੇ ਆਪਣੇ ਚਾਹੁਣ ਵਾਲੇ ਨੇ ਉਹਨਾਂ ਨੂੰ ਕਿਹਾ ਹੁੰਦਾ ਆਪਾਂ ਖੇਲਣਾ, ਜੇ ਆਪਾਂ ਨਹੀਂ ਖੇਡਦੇ ਉਹਨਾਂ ਦਾ ਵੀ ਦਿਲ ਟੁੱਟਦਾ ਯਾਰ, ਉਹਦੇ ਕਰਕੇ।
ਹਾਂ ਹਾਂ ਦਿਲ ਟੁੱਟਦਾ। ਇੱਕ ਗੱਲ ਹੋਰ ਆ ਵੀਰੇ, Player ਨੂੰ ਨਾ ਨਾਮ ਬਣਾਉਣ ਵਾਸਤੇ ਵੀ ਸਾਰੀ ਉਮਰ ਲੱਗ ਜਾਂਦੀ ਹੈ ਨਾ।
ਹੂੰ
ਹੁਣ ਮੈਂ ਪਿੱਛੇ ਜਿਹਾ ਤੁਹਾਡੀ ਦੋ ਤਿੰਨ ਦਿਨ ਹੋ ਗਏ ਹਨਾ, ਵੀਡੀਓ ਅਪਲੋਡ ਹੋਈ ਸੀਗੀ, Toll Plaza ਦੇ ਚੱਕਰ ਹੋ ਗਿਆ ਸੀ ਕੋਈ ਹਨਾ।
ਹੂੰ ਹਾਂਜੀ, ਉਧਰ ਨਾ ਮੈਂ ਕਾਹਲੀ 'ਚ ਸੀਗਾ, ਬਹੁਤ ਜ਼ਿਆਦਾ ਕਾਹਲੀ, ਭੇਟਾਂ ਖੇਲਣਾ ਸੀ, ਆਪਣੇ ਮੈਚ ਸੀਗਾ।
ਹੂੰ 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 ਹੂੰ
ਚਲੋ ਇੱਕ ਤਾਂ ਊਂ ਪ੍ਰੈਸ਼ਰ ਹੁੰਦਾ, ਤੁਹਾਨੂੰ ਪਤਾ ਕਬੱਡੀ ਵਾਲਿਆਂ ਦਾ ਹਨਾ।
ਹੂੰ
ਉਹਦੀ ਮੈਂ ਵੀਰ ਉਹਨੂੰ ਮੈਂ ਕਿਹਾ ਯਾਰ ਮੈਂ ਜਾਣਾ, ਕਾਹਲੀ ਹੈ ਮੈਨੂੰ, ਰਿਕਵੈਸਟ ਕੀਤੀ।
ਹੂੰ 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 ਹੂੰ
ਉਹਨੇ ਯਾਰ ਪਤਾ ਨਹੀਂ ਕਿਵੇਂ ਨਾ ਕਿਵੇਂ ਕਰਕੇ ਉਦੋਂ ਗਾਲ ਨਿਕਲ ਗਈ ਹਨਾ।
ਅੱਛਾ।
ਚਲੋ ਉੱਥੇ ਹੱਥੋਂ ਪਾਈ ਕੰਮ ਹੋ ਗਿਆ ਸਾਡਾ, ਵਾਹਵਾ ਹੀ ਵੱਧ ਗਿਆ ਕੰਮ ਹਨਾ।
ਹੂੰ ਹੂੰ
ਚਲੋ ਉਹਨਾਂ ਨੇ ਲੈਂਦਿਆਂ ਨੇ ਵੀਡੀਓ ਅਪਲੋਡ ਕਰਤੀ ਹਨਾ।
ਹੂੰ ਹੂੰ
ਹੁਣ ਉੱਥੇ ਜਿਹੜੇ ਮਾੜੇ ਇੱਕ ਪੱਖ ਸੁਣ ਕੇ ਕਮੈਂਟ ਕਰਦੇ ਆ ਹਨਾ, ਕਦੇ ਵੀ ਇੱਕ ਪੱਖ ਸੁਣ ਕੇ ਕਮੈਂਟ ਨਾ ਕਰੋ ਕਦੇ ਵੀ, ਚਾਹੇ ਆਪਾਂ ਵਾਂ, ਚਾਹੇ ਆਪਣਾ ਦੁਸ਼ਮਣ ਆ, ਚਾਹੇ ਜੋ ਵੀ ਆ, ਦੋਨੇ ਪੱਖ ਰੱਖੋ, ਫਿਰ ਆਪਣਾ ਡਿਸੀਜਨ ਦਿਓ ਬੰਦਾ ਕਿਵੇਂ ਆ।
ਹੂੰ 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 ਹੂੰ
ਨਹੀਂ ਯਾਰ ਤੁਸੀਂ ਮੈਂ ਕਿਵੇਂ ਆ ਤੁਸੀਂ ਜੱਜ ਕਰ ਲਿਆ ਹਨਾ ਇੱਕ ਵੀਡੀਓ ਦੇਖ ਕੇ ਨਾ ਕਿ ਦਸਤਾਰ ਉਤਰ ਗਈ।
ਹੂੰ
ਮੈਂ ਤਾਂ ਮੰਨਦਾ ਗਲਤੀ ਮੇਰੇ ਤੋਂ ਬਈ ਗਲਤੀ ਹੋਈ ਆ, ਆਪਾਂ ਗਲਤੀ ਮੰਨਦੇ ਆ, ਅਕਾਲ ਪੁਰਖ ਤੋਂ ਮੰਨਦੇ ਆ, ਅਕਾਲ ਤਖਤ ਸਾਹਿਬ ਤੋਂ ਮੰਨਦੇ ਆ ਤੇ ਆਪਣਾ ਦਸਵੇਂ ਪਾਤਸ਼ਾਹ ਤੋਂ ਮੰਨਦੇ ਆ, ਸਾਰੇ ਆਪਾਂ ਮੰਨਦੇ ਆ।
ਹੂੰ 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 ਹਾਂਜੀ ਹਾਂਜੀ।
ਨਛੱਤਰ ਬਾਈ ਦੀ ਜਿੰਨੀ ਵੀ ਜਥੇਬੰਦੀ ਆ, ਆਪਾਂ ਉਹ ਤੋਂ ਵੀ ਗਲਤੀ ਮੰਨਦੇ ਆ ਹਨਾ, ਜੋ ਹੋਇਆ ਮਾੜਾ ਹੋਇਆ, ਬਟ ਆਪਾਂ ਯਾਰ ਧੀ ਭੈਣ ਦੀ ਗੱਲ ਨਹੀਂ ਸੁਣ ਸਕਦੇ ਕਿਸੇ ਤੋਂ।
ਹੂੰ ਹੂੰ
ਕੋਈ ਵੀ ਇਨਸਾਨ ਆ, ਧੀਆਂ ਭੈਣਾਂ ਸਾਂਝੀਆਂ ਨੇ ਸਭ ਦੀਆਂ, ਤੇ ਆਪਾਂ ਗਾਲ ਨਹੀਂ ਸੁਣ ਸਕਦੇ। ਚਲੋ ਮੇਰੇ ਤੋਂ ਮਿਸਟੇਕ ਹੋਈ ਆ, ਆਪਾਂ ਮੰਨਦੇ ਆ। ਲੋਕਾਂ ਨੇ ਆਏ ਆ ਜੀ ਆਏ ਆ, ਤੁਸੀਂ ਮੇਰੇ ਨਾਲ ਇੱਕ ਵਾਰੀ ਬਹਿ ਕੇ ਗੱਲ ਕਰਕੇ ਦੇਖੋ ਮੈਂ ਕਿਵੇਂ ਦਾ ਹੈਗਾ, ਤੁਸੀਂ ਪੁੱਛ ਕੇ ਦੇਖੋ ਮੈਂ ਕਿਵੇਂ ਦਾ ਵਿਚਰਦਾ ਵਾਂ ਲੋਕਾਂ 'ਚ ਹਨਾ।
ਹੂੰ ਹੂੰ ਹੂੰ
ਐ ਨਹੀਂ ਜੱਜ ਕਰੀਦਾ ਹੁੰਦਾ ਕਿ ਯਾਰ ਉਹਨੇ ਉਹ ਕਰਤਾ। ਕਈ ਵਾਰੀ ਇਹ ਸਭ ਤੋਂ ਗਲਤੀ ਹੋ ਜਾਂਦੀ ਆ, ਜ਼ਰੂਰੀ ਨਹੀਂ ਹੈਗਾ ਸੋਤੋਂ ਵੀ ਹੋਣੀ ਹੈ ਕਿਸੇ ਟਾਈਮ ਹਨਾ, ਇਦਾਂ ਦੀ ਗੱਲ ਨਹੀਂ ਹੁੰਦੀ।
ਹਾਂ ਹਾਂ।
ਚਲੋ ਜੋ ਮਹਾਰਾਜ ਨੂੰ ਉਹ ਹੋਇਆ, ਆਪਾਂ ਸੰਗਤ ਨੇ ਜੋ ਕਹਿਤਾ ਆਪਾਂ ਸੰਗਤ ਦੇ ਨਾਲ ਆ।
ਪਰ ਉਹ ਹੂੰ
ਨਛੱਤਰ ਬਾਈ ਨੇ ਕੀਤੀ ਗੱਲ, ਆਪਣਾ ਉਸਤਾਦ ਜੀ ਨੇ ਵਿੱਚ ਵਿੱਚ ਆਪਣੇ ਹੋਰ ਭਰਾ ਵਿੱਚ ਪੈ ਗਏ ਹਨਾ, ਜੋ ਵੀ ਆਪਾਂ ਉਹਨਾਂ ਦਾ ਉਹਨਾਂ ਦਾ thank you ਕਰਦੇ ਹਾਂ, ਧੰਨਵਾਦ ਕਰਦੇ ਹਾਂ, ਆਪਣੇ ਨਾਲ ਖੜੇ ਨੇ ਜਿਹੜੇ ਮੋਢੇ ਨਾਲ ਮੋਢਾ ਜਾ ਕੇ।
ਹੂੰ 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 ਹੂੰ
ਹਾਂ, ਸੋਨੂ ਹੋ ਗਿਆ ਹਨਾ, ਸਾਰੇ ਹੋ ਗਿਆ, ਆਪਣਾ ਪਿੰਡ ਦਾ ਸਰਪੰਚ ਜੋਤੀ ਆ, ਸਾਰੇ ਬੰਦੇ ਆਪਣੇ ਨਾਲ ਹਿੱਕ ਜਾੜ ਕੇ ਖੜੇ ਨੇ ਹਨਾ।
ਹੂੰ
ਨਛੱਤਰ ਬਾਈ ਨੇ ਮੇਰਾ ਬਹੁਤ ਸਾਥ ਦਿੱਤਾ, ਆਪਾਂ ਉਦੋਂ ਗਲਤੀ ਵੀ ਮੰਨੀ ਮੈਂ, ਬਈ ਹੱਥ ਗਲਤੀ ਹੈ ਵੀਰੇ।
ਹੂੰ ਹੂੰ
ਮੈਂ ਉਹਦੀ ਰਿਕੁਐਸਟ ਕੀਤੀ, ਮੈਨੂੰ ਐਮਰਜੈਂਸੀ ਬਾਹਲੀ ਸੀ, ਉਹਨੂੰ ਪਤਾ ਨਹੀਂ ਕੀ ਰੱਬ ਜਾਣੇ ਉਹਦੇ ਮਨ ਚ ਆਇਆ, ਖਨੀ ਉਹ ਚੀਜ਼ ਹੋਣੀ ਸੀ ਮੇਰੇ ਨਾਲ ਹਨਾ, ਬਸ ਉਹ ਬਸ ਹੋ ਹੀ ਗਿਆ ਇੱਕ ਤਰ੍ਹਾਂ ਦਾ।
ਅੱਛਾ। ਹੂੰ ਹੂੰ
ਉਦੋਂ ਬਾਅਦ ਵੀਰੇ ਉਹਨਾਂ ਨੇ ਉਹਨਾਂ ਨੇ ਦੂਜੀ ਵੀਡੀਓ ਨਹੀਂ ਅਪਲੋਡ ਕੀਤੀ, ਜੋ ਦਸ ਬੰਦੇ ਲਿਆ ਕੇ ਮੇਰਾ ਸਿਰ ਪਾੜਤਾ।
ਅੱਛਾ।
ਹਾਂ ਦੇਖੋ, ਹਾਂ ਦੇਖੋ, ਸਿਰ ਪੱਟ ਦਿੰਦਾ ਹਨਾ, ਦਿੰਦਾ ਨਾ, ਦਸ ਬੰਦੇ ਲਿਆਏ, ਮੇਰਾ ਸਿਰ ਪਾੜਤਾ, ਉਹ ਵੀਡੀਓ ਅਪਲੋਡ ਨਹੀਂ ਕੀਤੀ।
ਹਾਂ ਹਾਂ। ਹਾਂਜੀ ਹਾਂਜੀ।
ਮੈਂ ਉਹ 'ਚ ਦਸਤਾਰ ਫੜਾ ਰਿਹਾ, ਉਹ ਨਹੀਂ ਵੀਡੀਓ ਅਪਲੋਡ ਕੀਤੀ। ਸਾਰੀ ਵੀਡੀਓ ਚਲਾਉਂਦੇ ਨਾ ਫਿਰ ਹੁਣ ਦਰਸ਼ਕ ਜੱਜ ਕਰਨ ਲੱਗ ਗਏ, ਐਂ ਲਾਇਆ ਐਂ ਲਾਇਆ।
ਹੂੰ
ਮੈਂ ਮੰਨਦਾ ਵਾਂ, ਹੁਣ ਮੈਂ ਆਪਦੀ ਗਲਤੀ ਮੰਨੀ, ਹੁਣ ਦਰਸ਼ਕ ਮੇਰੇ ਨਾਲ ਵੀ ਜੁੜੇ ਨੇ, ਠੀਕ ਨਹੀਂ ਗੱਲ?
ਹੂੰ
ਆਪਾਂ ਕੋਈ ਚੱਕਰ ਨਹੀਂ, ਆਪਾਂ ਸੰਗਤ ਨਾਲ ਆ ਵੀਰੇ, ਉਹਨਾਂ ਨੇ ਪਿਆਰ ਕਰਕੇ ਆ, ਉਹਨਾਂ ਨੇ ਮੈਨੂੰ ਚਾੜਿਆ, ਉਹੀ ਚਾੜਨ ਵਾਲੇ ਆ, ਉਹੀ ਲਾਉਣ ਵਾਲੇ ਆ, ਬਸ।
ਹੂੰ।
ਹਾਂ
ਪਰ ਇੱਕ ਗੱਲ ਆ ਵੀਰੇ, ਫੈਮਿਲੀ ਤੁਹਾਡੀ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਹਾਡਾ ਸਾਥ ਦਿੱਤਾ। ਆਹ ਇਨਸੀਡੈਂਟ ਤੋਂ ਬਾਅਦ ਫੈਮਿਲੀ ਦਾ ਰਿਐਕਸ਼ਨ ਕਿੱਦਾਂ ਦਾ ਸੀਗਾ?
ਵੀਰੇ, ਚਲੋ ਡਰ ਤਾਂ ਮਾਂ ਪਿਓ ਨੂੰ ਹੁੰਦਾ ਵਾ, ਠੀਕ ਆ।
ਹੂੰ ਹੂੰ
ਹੁਣ ਤੂੰ ਇਹ ਦੇਖ ਲੈ, ਮੇਰੇ ਘਰਦਿਆਂ ਨੇ ਕਿੰਨੇ ਰੁਸਤਮ ਪੈਦਾ ਕੀਤੇ ਨੇ, ਮੇਰੇ ਬਾਪੂ ਹੁਣਾਂ, ਦਾਦੇ ਹੁਣਾਂ ਨੇ ਹਨਾ।
ਹੂੰ
ਫਿਰ ਹੁਣ ਮੁੰਡਾ ਹੈਰੀ ਆ, ਜੇ ਮੈਂ ਇਹੋ ਜਿਹਾ ਇਨਸਾਨ ਹੋਵਾਂ, ਕੋਈ ਬੰਦਾ ਨਾ ਇੱਕ ਦਿਨ ਆਪਦੇ ਘਰੇ ਰੱਖ ਕੇ ਦੇਖ ਲੇ ਬੰਦਾ, ਸਾਲ ਸਾਲ ਸਾਡੇ ਘਰੇ ਬੰਦੇ ਰਹਿੰਦੇ ਨੇ, ਦਸ ਦਸ ਵੀਹ ਵੀਹ ਜਾਣੇ ਵੀਰੇ ਸਾਡੇ, ਤੇ ਮੇਰੀ ਮਾਂ ਰੋਟੀ ਲਾਉਂਦੀ।
ਹੂੰ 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 ਹੂੰ। ਅੱਛਾ, ਆਪਣੇ ਹੈਰੀ ਜਿਹੜਾ ਧਲੇਤੇ ਵਾਲਾ ਮੁੰਡਾ?
ਹਾਂਜੀ ਵੀਰੇ,
ਹਾਂ, ਉਹ ਪਿੱਛੇ ਜਿਹਾ ਉਹਨੂੰ ਪੈ ਗਈ ਸੀ ਪ੍ਰੋਬਲਮ।
ਹਾਂ ਹਾਂ, ਉਹ ਬਿਮਾਰ ਹੋ ਗਿਆ ਸੀ, ਉਹਨੂੰ ਬਿਮਾਰ ਹੋ ਗਿਆ, ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਠੀਕ ਆ।
ਹੂੰ ਹੂੰ
ਤੇ ਉਹ ਮੈਂ ਸੀਗਾ ਇੰਗਲੈਂਡ, ਉਹਦਾ ਵਿਚਾਰੇ ਦਾ ਮੈਨੂੰ ਫੋਨ ਆਇਆ, ਕਹਿੰਦਾ ਵੀਰੇ ਮੈਨੂੰ ਡਾਕਟਰ ਪੁੱਛ ਕੇ ਦੱਸ ਦੇ ਲੁਧਿਆਣੇ ਤੋਂ।
ਹੂੰ ਹੂੰ। ਅੱਛਾ।
ਮੈਂ ਕਿਹਾ ਠੀਕ ਆ, ਮੈਂ ਪੁੱਛ ਦਿੰਦਾ ਵਾਂ ਹਨਾ।
ਹੂੰ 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 ਹੂੰ
ਤੇ ਵਿਚਾਰਾ ਬੜਾ ਹੀ ਡਾਊਨ ਹੋ ਗਿਆ। ਫਿਰ ਮੈਂ ਉਹਦੀ ਉਹਨੂੰ ਕਿਹਾ, ਮੈਂ ਕਿਹਾ ਤੂੰ ਐਂ ਕਰ, ਆਪਣੇ ਘਰ ਹੀ ਰਹਿ।
ਹੂੰ ਹੂੰ ਹੂੰ।
ਇੱਕ ਮਿੰਟ ਮੈਂ ਪੁੱਛ ਲਿਆ ਕਿਵੇਂ ਅਰਸ਼ ਬਹਿ ਜਾ, ਦਿਖਾ ਦੇ ਅਰਸ਼ ਨੂੰ, ਮਿਲਾ ਦੇ, ਮਿਲਾ ਦੇ ਮਾੜਾ ਜਿਹਾ ਵਿੱਚ ਇੰਟਰੋਡਕਸ਼ਨ ਕਰਾ ਦੇ।
ਸਤਿ ਸ਼੍ਰੀ ਅਕਾਲ ਅਰਸ਼ੀ ਵੀਰੇ, ਹੋਰ ਸੁਣਾ? ਠੀਕ ਠਾਕ? ਆਇਓ ਬੈਠ ਜਾਓ। ਹੋਰ ਸੁਣਾਓ ਵੀਰੇ, ਕਾਇਮ ਹੋ?
ਠੀਕ ਠਾਕ ਬਈ, ਤੁਸੀਂ
ਅਰਸ਼ ਲੋਹਗੜ੍ਹ।
ਹਾਂ, ਇਹ ਆਪਣੇ ਨਾਲ ਖੇਡਦਾ, ਬਹੁਤ ਬੀਬਾ ਮੁੰਡਾ ਵਾ।
ਨਹੀਂ, ਬਹੁਤ ਵਧੀਆ ਇਨਸਾਨ ਆ ਵੀਰ, ਪਰ ਨਾਮ ਵੀਰ ਦਾ ਸੁਣਿਆ ਵਾ, ਪਰ ਮਿਲੇ ਅਸੀਂ ਪਹਿਲੀ ਵਾਰੀ ਆ ਵੀਰੇ।
ਹੂੰ ਹੂੰ ਕੋਈ ਨਹੀਂ, ਹੁਣ ਆਪਣੇ ਟੱਚ 'ਚ ਆ ਗਿਆ, ਹੁਣ ਗਾਹਾਂ ਹੀ ਲੈ ਕੇ ਜਾਵਾਂਗੇ ਇਹਨੂੰ। ਕਈ ਵਾਰੀ ਬੰਦੇ ਦਾ ਸਬੱਬ ਨਾ ਕਿਸੇ ਦੇ ਥਰੂ ਬਣ ਜਾਂਦਾ, ਕਿਤੇ ਉਹ ਬਣ ਜਾਂਦਾ ਵਾ ਚੱਕਰ।
ਹਾਂ, ਨਹੀਂ ਨਹੀਂ, ਵਧੀਆ ਬਣ ਜਾਂਦਾ। ਹਾਂ, ਇਹ ਤਾਂ ਇਨਸਾਨ ਵਧੀਆ।
ਬੰਦਾ ਇਨਸਾਨ ਚੰਗਾ ਹੈ, ਬਹੁਤ ਵਧੀਆ ਇਨਸਾਨ।
ਬਾਕੀ ਉਤਰਾਅ ਚੜਾਅ ਭਾਈ ਚਲੋ ਇੱਕ ਲਾਈਫ ਦਾ ਪਾਰਟ ਆ ਹਨਾ।
ਹੂੰ ਮੈਚ ਤਾਂ ਨਹੀਂ ਬੋਲਿਆ
ਤੇ
ਨਹੀਂ ਬੋਲਿਆ ਪਏ ਆ ਮੈਚ।
ਮੈਂ ਗੱਲ ਹੈ, ਮੈਂ ਗੱਲ ਦੱਸਦਾ ਸੀਗਾ, ਸੁਣ ਲਈ ਹੁਣ ਤੂੰ ਵੀ ਫੇਰ ਕਹੇਂਗਾ ਮੈਨੂੰ ਇਹ। ਚਲੋ ਹੈਰੀ ਬਿਮਾਰ ਹੋ ਗਿਆ ਵੀਰੇ, ਤੇ ਹੈਰੀ ਬਿਮਾਰ ਹੋਇਆ, ਉਹ ਕਹਿੰਦਾ ਯਾਰ ਮੈਨੂੰ ਹਸਪੀਟਲ 'ਚ ਦੱਸ ਦੇ।
ਹਾਂਜੀ ਹਾਂਜੀ। ਹੂੰ ਹੂੰ।
ਇਹਦਾ ਭਾਰ ਸਾਰਾ ਪਚਵੰਜਾ ਕਿੱਲੋ ਰਹਿ ਗਿਆ ਟੋਟਲੀ, ਭਾਰ ਇਹਦਾ ਪਚਵੰਜਾ ਕਿੱਲੋ ਰਹਿ ਗਿਆ।
ਅੱਛਾ।
ਮੈਂ ਕਿਹਾ ਚੱਲ ਕੋਈ ਨਹੀਂ ਨਾ, ਪਤਾ ਨਹੀਂ ਮੇਰੇ ਕੀ ਮਨ ਚ ਆਇਆ ਕਿ ਨਹੀਂ, ਮੈਂ ਤੂੰ ਯਾਰ ਘਰੇ ਚਲੇ ਜਾ ਡੈਡੀ ਹੁਣਾਂ ਕੋਲ।
ਹੂੰ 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 ਹੂੰ
ਤੂੰ ਇਹ ਦੇਖ ਲੈ, ਮੈਂ ਇੰਗਲੈਂਡ ਸੀਗਾ, ਮੇਰੇ ਤੋਂ ਬਿਨਾਂ ਮੇਰੇ ਘਰਦਿਆਂ ਨੇ, ਚਲੋ ਮੈਂ ਨਹੀਂ ਹੈਗਾ, ਇਹ ਤਾਂ ਸੇਵਾ ਲਾਈ ਸੀ ਮਹਾਰਾਜ ਨੇ, ਜੋ ਵੀ ਹੁੰਦਾ ਮਹਾਰਾਜ ਕਰਾਉਣ ਵਾਲਾ ਵਾ।
ਹੂੰ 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 ਹਾਂਜੀ ਹਾਂਜੀ। ਹੂੰ
ਤੇ ਉਹ ਉਹਦੇ ਨਾਲ ਫਿਰ ਕੀ ਹੋਇਆ, ਇਹ ਆਪਣੇ ਘਰੇ ਰਿਹਾ, ਮੈਂ ਉੱਥੇ ਸੀ, ਮੇਰੇ ਘਰੇ ਮੇਰੇ ਮੰਮੀ ਡੈਡੀ ਨੂੰ ਨਾਲ ਹੀ ਪਾਉਂਦੇ ਸੀ ਆਪਦੇ ਕਮਰੇ ਦੇ ਵਿੱਚ, ਰੂਮ 'ਚ।
ਹੂੰ। ਅੱਛਾ।
ਜਦੋਂ ਇਹਨੇ ਕਹਿੰਦਾ ਰੋਟੀ ਖਾਣੀ ਹੈ, ਪੰਜ ਇਹਨੂੰ ਕੁਛ ਹਾਜ਼ਮ ਨਹੀਂ ਸੀ ਹੁੰਦਾ, ਪੰਜ ਪੰਜ ਮਿੰਟ ਬਾਅਦ ਉਲਟੀ ਕਰ ਦਿੰਦਾ ਸੀ ਜੇ ਖਾਂਦਾ ਸੀ। ਇਹਨੂੰ ਦੋ ਦੋ ਮਿੰਟ ਬਾਅਦ, ਚਾਰ ਚਾਰ ਮਿੰਟ ਬਾਅਦ ਇਹਨੂੰ ਥੋੜ੍ਹਾ ਥੋੜ੍ਹਾ ਖਵਾ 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 ਕੇ ਹੁਣ ਇਹਦਾ ਸੱਤ ਸੱਤ ਪਝੱਤਰ ਕਿੱਲੋ ਵਜ਼ਨ ਆ।
ਹੂੰ
ਇਹ ਠੀਕ ਕਰ ਲਿਆ ਆਪਣੇ ਮੰਮੀ ਡੈਡੀ ਨੇ।
ਹੂੰ।
ਫਿਰ ਰਿਸ਼ਤੇਦਾਰੀ ਜਾਣੀ ਕਿ ਇਹਦਾ ਜੀ ਲਵਾ ਕੇ ਰੱਖਿਆ। ਕੋਈ ਕਰਕੇ ਦਿਖਾ ਦੇ ਵੀ ਯਾਰ ਐਵੇਂ ਇੱਦਾਂ ਕੋਈ ਕਰਕੇ ਦਿਖਾ ਦੇ। ਆਪਣੇ ਖੁੱਲੇ ਦਰਵਾਜ਼ੇ ਨੇ ਬਾਈ, ਮੇਰੇ ਮਾਂ ਜਾਣੀ ਕਿ ਐਂ ਚਾਅ ਚੜ ਜਾਂਦਾ ਜੇ ਕੋਈ ਆਪਣੇ ਘਰੇ ਆਉਂਦਾ ਵਾ। ਵੀਰੇ ਪਹਿਲਾਂ ਨਹੀਂ ਹੋਇਆ ਕਦੇ, ਮੈਂ ਕਿਹੜਾ ਲੜਦਾ ਫਿਰਦਾ ਸੜਕਾਂ ਤੇ।
ਹਾਂ। ਹੂੰ
ਆਪਾਂ ਤਾਂ ਕਬੱਡੀ ਕੀਤਾ, ਆਪਾਂ ਤਾਂ ਖੇਡਣਾ ਕਬੱਡੀ ਖੇਲਣੀ ਆ, ਦੂਜਾ ਕੋਈ ਕੰਮ ਨਹੀਂ ਕਰਨਾ।
ਹੂੰ।
ਆਪਾਂ ਨੰਗੇ ਪਿੰਡੇ ਹੁੰਦੇ, ਨੰਗੇ ਪਿੰਡੇ ਦੀ ਕਮਾਈ ਆ। ਉਹਦਾ ਵੀਰੇ ਜਦੋਂ ਲੜਾਈ ਹੋ ਗਈ ਆਪਣੀ, ਜਦੋਂ ਮੈਂ ਮੇਰੇ ਤੋਂ ਉਹਦੇ ਪੁੱਛ ਵੱਜ ਗਈ, ਉਹਦੀ ਪੱਗ ਢਿੱਲੀ ਢਿੱਲੀ ਸੀ, ਦਸਤਾਰ ਲੈ ਗਈ ਵੀਰੇ।
ਹਾਂ। ਹੂੰ।
ਜਾਂ ਤਾਂ ਮੈਂ ਫੜ ਕੇ ਲਾਹੀ ਹੋਵੇ ਜਾਣ ਕੇ ਕਿ ਹਾਂ ਵੀ ਮੈਂ ਫੜ ਕੇ ਜਾਣ ਕੇ ਉਹਦੀ ਬੇਅਦਬੀ ਕਰਤੀ, ਬਾਅਦ ਚੋਂ ਮੈਂ ਉਹਦੀ ਦਸਤਾਰ ਫੜਾਉਂਦਾ ਵੀ ਆ, ਮੈਂ ਦਸਤਾਰ ਫੜਾਉਣਾ ਵੀ ਆ ਉਹਨੂੰ ਚੱਕ ਕੇ।
ਅੱਛਾ।
ਉਹ ਵੀਡੀਓ ਉਹਨਾਂ ਨੇ ਗਲਤ ਤਰੀਕੇ ਨਾਲ ਦਿਖਾਤੀ, ਠੀਕ ਆ।
ਹੂੰ ਹੂੰ ਹੂੰ
ਆਹ ਦੇਖੋ, ਮੈਂ ਤੁਹਾਨੂੰ ਸਬੂਤ ਦਿੰਦਾ ਵਾਂ, ਮੈਂ ਉਹਨੂੰ ਦਸਤਾਰ ਫੜਾਉਣਾ ਵੀ ਆ। ਆਹ ਚੈੱਕ ਕਰਿਓ, ਆਹ ਦੇਖੋ ਵੀਰੇ, ਆਹ ਆ ਗਿਆ, ਆ ਉਹ ਆ, ਆਹ ਦੇਖੋ, ਆਹ ਦੇਖੋ, ਦਸਤਾਰ ਮੇਰੇ ਹੱਥ 'ਚ ਇਕੱਠੀ ਆ ਉਹਦੇ, ਉਹ ਮੇਰੇ ਹੱਥ 'ਚ ਆ, ਮੈਂ ਉਹਨੂੰ ਸਿੱਟਣ ਨਹੀਂ, ਉਹ ਸਿੱਟਦਾ ਸੀਗਾ, ਇੱਟ ਚੱਕਦਾ ਸੀਗਾ।
ਹੂੰ ਹੂੰ। ਹਾਂ ਹਾਂ ਹਾਂ।
ਆਹ ਦਸਤਾਰ ਮੇਰੇ ਹੱਥ 'ਚ ਆ, ਦੇਖੋ ਮੈਂ ਫੜੀ ਹੋਈ ਆ। ਕੌਣ ਕਹਿੰਦਾ ਦਸਤਾਰ ਦੀ ਬੇਅਦਬੀ ਕੀਤੀ ਆ? ਆਹ ਦੇਖੋ, ਮੈਂ ਉਵੇਂ ਦਸਤਾਰ ਛੱਡੀ ਨਹੀਂ, ਦਸਤਾਰ ਫੜ ਕੇ ਉਹਦੇ ਨਾਲ ਨਾਲ ਜਾਂਦਾ ਵਾਂ। ਆਹ ਦੇਖੋ, ਉਹ ਸਿੰਘ ਖੜਾ ਸੀ, ਕੋਈ ਨਿਹੰਗ ਸਿੰਘ, ਉਹ ਕਹਿੰਦਾ ਦਸਤਾਰ, ਆਹ ਵੀਡੀਓ, ਨਿਹੰਗ ਸਿੰਘ ਖੜਾ ਸੀ ਵੀਰੇ ਉੱਥੇ, ਉਹ ਕਹਿੰਦਾ ਤੂੰ ਪੱਗ ਚੱਕ ਕੇ ਉਹ ਕਰ।
ਆਹ ਵੀਡੀਓ ਆਈ ਨਹੀਂ ਹੈ ਨਾ? ਅੱਛਾ।
ਵੀਰੇ ਆਪਾਂ ਆਪਾਂ ਥੋੜ੍ਹਾ ਯਾਰ ਪੱਗ ਦੀ ਬੇਅਦਬੀ ਕਰਾਂਗੇ ਯਾਰ।
ਹੂੰ
ਸਾਡੇ 'ਚ ਆਪਦੇ ਮੁੰਡੇ ਖੇਡਦੇ ਆ, ਗੁਰਵਿੰਦਰ ਕਾਂਗਾ ਖੇਡਦਾ, ਗਗਨ ਬਾਈ ਜੋਗੇ ਵਾਲੀ ਆ, ਇੰਨੇ ਸੀਨੀਅਰ Player ਖੇਡਦੇ ਆ, ਠੀਕ ਨਹੀਂ ਯਾਰ?
ਹੂੰ ਹੂੰ।
ਅਸੀਂ ਜਾਣ ਕੇ ਥੋੜ੍ਹਾ ਕੋਈ ਕਰਦਾ ਹੁੰਦਾ, ਹੋ ਜਾਂਦਾ ਜਾਣ ਚੱਕ ਆ ਯਾਰ, ਕਿਸੇ ਤੋਂ ਵੀ ਹੋ ਸਕਦਾ।
ਤੇ ਇਸ ਇਨਸੀਡੈਂਟ ਤੋਂ ਬਾਅਦ ਗੁਰਵਿੰਦਰ ਕਾਂਗੇ ਵਰਗੇ ਪਲੇਅਰਾਂ ਦੇ ਨਾਲ ਹੋਈ ਆ ਤੁਹਾਡੀ ਗੱਲਬਾਤ?
ਹੂੰ ਵੀਰੇ ਸਭ ਆਪਣੇ ਨਾਲ ਖੜੇ ਆ। ਮੈਂ ਸਭ ਜਦ ਵੀਰੇ ਆਪਾਂ ਨੇ ਅਕਾਲ ਪੁਰਖ ਅਕਾਲ ਤਖਤ ਸਾਹਿਬ ਤੋਂ ਗਲਤੀ ਮੰਨ ਲਈ, ਅਕਾਲ ਤਖਤ ਸਾਹਿਬ ਤੋਂ ਉੱਤੇ ਕੁਛ ਨਹੀਂ ਹੈਗਾ।
ਹੂੰ ਹੂੰ ਹੂੰ। ਸਹੀ ਗੱਲ ਆ ਵੀਰੇ।
ਹਰਮੰਦਰ ਸਾਹਿਬ ਤੋਂ ਆਪਾਂ ਸਾਰੇ ਆਪਾਂ ਜਥੇਬੰਦੀਆਂ ਤੋਂ, ਨਛੱਤਰ ਬਾਈ ਦੀ ਜਥੇਬੰਦੀ ਉਹ ਤੋਂ ਵੀ ਗਲਤੀ ਮੰਨ।
ਹੂੰ
ਆਪਣਾ ਉਸਤਾਦ ਸੀਗਾ ਉੱਥੇ ਗਿਆ ਬਾਈ, ਗੋਰਾ ਬਾਈ ਫਰਬੋਤੇ ਵਾਲਾ ਬਾਈ, ਜਾ ਕੇ ਉਹਦੇ ਪੱਗ ਬੰਨ੍ਹ ਕੇ ਆਇਆ ਸਪੈਸ਼ਲ ਜਾ ਕੇ ਉਹਦੇ ਘਰੇ, ਨਾਲ ਇੱਕ ਪੱਗ ਦੇ ਕੇ ਆਇਆ ਵਾ।
ਹੂੰ।
ਉਸ ਤੋਂ ਬਾਅਦ ਜੇ ਮੈਨੂੰ ਤੰਗ ਹੀ ਕਰਨਾ, ਹੈਰਾਨ ਹੀ ਕਰਨਾ, ਫਿਰ ਉਹਨਾਂ ਦੀ ਮਰਜ਼ੀ ਹੈ। ਚਲੋ ਜੋ ਗੁਰੂ ਮਹਾਰਾਜ ਨੂੰ।
ਬਾਕੀ ਤੁਸੀਂ ਭਲਵਾਨ ਜੀ ਆਪਣੀ ਗੇਮ ਤੇ ਧਿਆਨ ਰੱਖਣਾ ਵਾ, ਕੋਈ ਸਟ੍ਰੈਸ ਨਹੀਂ ਲੈਣਾ ਮਨ ਤੇ, ਉਤਰਾਅ ਚੜ੍ਹਾਅ ਆਉਂਦੇ ਹੀ ਰਹਿੰਦੇ ਆ ਨਾ।
ਹਾਂਜੀ। ਹੂੰ ਹੂੰ ਆਪਣੇ ਕਬੱਡੀ ਵਾਲੇ ਵੀਰੇ ਦੇਖ, ਜੇ ਮੈਂ ਇਹੋ ਜਿਹਾ ਹੁੰਦਾ ਨਾ, ਹੁਣ ਤੁਸੀਂ ਹੋ, ਤੁਹਾਡੇ ਕਿੰਨੇ ਫਾਲੋਅਰ ਨੇ, ਕਬੱਡੀਆਂ ਦੇ ਕਿੰਨੇ ਕਿੰਨੇ ਫਾਲੋਅਰ ਨੇ, ਆਪਣੇ ਭਰਾ ਜਿਹੜੇ ਖੇਡਦੇ ਆ ਜਾਂ ਮੀਡੀਆ, ਕਬੱਡੀ ਮੀਡੀਆ, ਮੈਂ ਵੀ ਪਵਾ ਸਕਦਾ ਸੀਗਾ, ਮੈਂ ਪਰ ਪਵਾਈ ਨਹੀਂ ਡਰਦੇ ਨੇ।
ਹਾਂਜੀ ਹਾਂਜੀ। ਹੂੰ ਹੂੰ। ਹਾਂ,
ਪਤਾ ਕਿਉਂ? ਕਿ ਯਾਰ ਸਾਡੀ ਕਬੱਡੀ ਦੀ ਬਦਨਾਮੀ ਹੁੰਦੀ ਆ।
ਬਦਨਾਮੀ ਹੁੰਦੀ।
ਅਗਲਾ ਵੀਰੇ ਦੇਖ, ਹੁਣ ਉੱਥੇ ਜੇ ਕੋਈ ਨਾਰਮਲ ਇਨਸਾਨ ਹੁੰਦਾ, ਉਹਨੇ ਕਹਿਣਾ ਸੀ ਨਹੀਂ ਯਾਰ ਸਾਡੀ ਤੇ ਕਬੱਡੀ ਇੰਨੀ ਬਦਨਾਮ ਆ, ਜਿਹਨੇ ਕਬੱਡੀ ਨਹੀਂ ਵੀ ਖੇਡੀ ਅਗਲਾ ਉਹਦੇ ਮਗਰ ਵੀ ਰਹਿੰਦਾ Kabaddi Player.
ਹੂੰ। ਖੇਡੀ। ਹੂੰ।
ਜਿਹਨੇ ਜਿਹੜਾ ਇੱਕ ਦਿਨ ਗਰਾਊਂਡ 'ਚ ਗਿਆ ਹੁੰਦਾ ਉਹਦੇ ਮਗਰ।
ਹਾਂ ਹਾਂ, ਇਹ ਗੱਲ ਹੈਗੀ ਆ।
ਜਾਂ ਸਾਡੀ ਕਬੱਡੀ ਇੰਨੀ ਬਦਨਾਮ ਕਰਤੀ ਇਹਨਾਂ ਨੇ ਸਾਡੀ ਕਬੱਡੀ, ਸਾਡੀ ਯਾਰ ਮਾਂ ਖੇਡ ਆ ਸੀ ਉਹਦੀ ਯਾਰ ਕਬੱਡੀ ਨੂੰ ਬਦਨਾਮ ਕਰੀ।
ਹੂੰ।
ਮੈਂ ਡਰਦਾ ਨਹੀਂ ਸੀ ਬੋਲਦਾ, ਅਗਲਾ ਕਹਿੰਦਾ ਸੀ ਬੋਲ, ਮੈਂ ਵੀ ਕਹਿ ਸਕਦਾ ਸੀਗਾ, ਮੈਂ ਵੀ ਸਾਰਾ ਕੁਝ ਕਰ ਸਕਦਾ।
ਡਰਦਾ ਨਹੀਂ ਸੀ।
ਮੈਂ ਕਹਿੰਦਾ ਨਹੀਂ ਯਾਰ, ਚਲੋ ਉਹਨਾਂ ਦੀ ਖੁਸ਼ੀ ਆ। ਵਿੱਚ ਹੋਰ ਬੰਦੇ ਵੀ ਪਏ ਸੀਗੇ, ਉਹ ਕਹਿੰਦੇ ਸੀ ਕਰਾ ਆਉਂਦੇ ਆ।
ਹੂੰ ਹੂੰ।
ਪਹਿਲਾਂ ਹੋਰ ਕੁਝ ਕਹਿ ਜਾਂਦੇ ਨੇ, ਬਾਅਦ 'ਚ ਹੋਰ ਕੁਝ ਕਹਿ ਜਾਂਦੇ ਨੇ, ਜ਼ਬਾਨ ਤੇ ਖੜਦੇ ਨਹੀਂ ਨਾ ਬੰਦੇ ਨਾ।
ਹੋਰ ਕੁਛ ਕਹਿ ਦਿੰਦੇ ਆ।
ਹਾਂ, ਬਟ ਆਪਾਂ ਕੋਈ ਚੱਕਰ ਨਹੀਂ ਵੀਰੇ, ਜੋ ਸੰਗਤ ਨੂੰ ਮਨਜ਼ੂਰ ਹੋਇਆ, ਜੇ ਉਹਨਾਂ ਨੇ ਮੈਨੂੰ ਖਰਾਬ ਹੀ ਕਰਨਾ ਹੋਇਆ, ਆਪਾਂ ਤਾਂ Player ਆ ਵੀਰੇ, ਫਿਰ ਤਾਂ ਉਹਦੇ ਕਹਿਣੇ ਕੋਈ ਗਲਤੀ ਆ ਤਾਂ ਮੰਨ ਹੀ ਲਈ ਇਹਦੇ ਉੱਤੇ।
ਹੂੰ ਹੂੰ। ਹੂੰ ਹੂੰ। ਹੂੰ
ਹੁਣ ਰੱਬ ਦੇ ਉੱਤੇ ਤਾਂ ਕੋਈ ਜੰਮਿਆ ਹੀ ਨਹੀਂ ਹੈਗਾ, ਹੁਣ ਗਲਤੀ ਮੰਨ ਲਈ ਜਦ ਬੰਦੇ ਨੇ ਹਨਾ, ਆਪਾਂ ਦਸਤਾਰ ਦੀ ਕਦਰ ਕਰਦੇ ਆ।
ਹੂੰ।
ਆਹ ਚੱਕਰ ਸੀ।
ਤੇ ਭਾਈ ਸੱਚ ਇੰਗਲੈਂਡ ਹੁਣ ਤੁਸੀਂ ਜਦੋਂ ਖੇਡੇ ਆ ਤੇ ਥਾਪੀਆਂ ਵਾਲਾ ਤੁਹਾਨੂੰ ਪਤਾ ਹੀ ਆ, ਗਾਹ ਹੀ ਪੈ ਗਿਆ ਹਨਾ। ਤੇ ਕਈ ਵਿੱਚੋਂ ਭੈਣ ਭਰਾ ਕਮੈਂਟ ਕਰਦੇ ਆ ਹਨਾ ਵੀ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ ਵੀ ਜਸ਼ਨ ਨਜਾਇਜ਼ ਹੀ ਥਾਪੀਆਂ ਮਾਰਦਾ।
ਹੂੰ ਹੂੰ
ਥਾਪੀਆਂ ਵਾਲਾ ਦੱਸੋ ਤੁਸੀਂ ਸਿਲਸਿਲਾ ਕੀ ਆ?
ਉਹ ਵੀਰੇ ਇੱਕ ਜੋਸ਼ ਹੁੰਦਾ,
ਹਾਂਜੀ ਹਾਂਜੀ।
ਇੱਕ ਆਪਦੇ ਆਪ ਨੂੰ ਐਨਰਜੀ ਮਿਲਦੀ ਆ, ਲੋਕਾਂ 'ਚ ਇੰਟਰਸਟ ਬਣਦਾ।
ਹੂੰ ਹੂੰ
ਹੁਣ ਖੁਸ਼ੀ ਬਾਈ ਆ, ਉਹ ਕੀ ਕਿਉਂ ਖੇਡਦਾ ਵਾ?
ਹੂੰ ਹੂੰ।
ਉਹ ਲੋਕਾਂ ਨੂੰ ਕਰਕੇ ਦਿਖਾਉਂਦਾ, ਲੋਕਾਂ ਦਾ ਐਂਟਰਟੇਨਮੈਂਟ।
ਅੱਛਾ, ਆਹ ਹਾਂਜੀ, ਹਾਂ ਸਹੀ।
ਬਾਈ ਮੇਰੇ ਨਾਲ ਰਿਹਾ ਵਾ, ਮੈਂ ਖੁਸ਼ੀ ਬਾਈ ਤੇ ਆਪ ਥਾਪੀ ਮਾਰ ਦਿੰਦਾ ਸੀਗਾ ਯਾਰ, ਐਡਾ ਸੀਨੀਅਰ Player ਆ, ਪਰ ਅਸੀਂ ਉਦੋਂ ਬਾਅਦ ਇੱਕ ਹੁੰਦੇ ਸੀਗੇ।
ਹੂੰ ਹੂੰ ਹੂੰ।
ਉਹ ਕਹਿੰਦਾ ਸੀ ਜਸ਼ਨ ਮਾਰ ਥਾਪੀਆਂ ਮਾਰ ਮਾਰਿਆ ਕਰ, ਕਹਿੰਦਾ ਯਾਰ ਲੋਕਾਂ 'ਚ ਇੰਟਰਸਟ ਬਣਦਾ ਵਾ, ਲੋਕਾਂ 'ਚ ਇੱਕ ਆਪਦੀ ਛਾਪ ਛੱਡੀ ਜਾਂਦੀ ਆ।
ਇੰਟਰਸਟ ਬਣਦਾ। ਹੂੰ। ਇੱਕ ਗੱਲ ਨਾਲੇ ਭਲਵਾਨ ਜੀ, ਜੇ ਗੇਮ ਦੇ ਵਿੱਚ ਚਹਿਲ ਪਹਿਲ ਹੀ ਨਾ ਹੋਵੇ ਹਨਾ।
ਹੂੰ ਨਾਲੇ ਆਪਾਂ ਕਿਹੜਾ ਥਾਪੀ ਵੀਰੇ ਉਦੋਂ ਮਾਰਦੇ ਜਾਂ ਐਂਡ ਤੇ ਥਾਪੀ ਮਾਰੋ ਪਹਿਲੀ ਕਬੱਡੀ ਜਾਂ ਮਾਰੋ ਨਾ ਯਾਰ, ਗੱਲ ਖਤਮ।
ਹੂੰ ਹੂੰ। ਸਹੀ ਗੱਲ ਆ।
ਆਪਣਾ ਇਹ ਕੰਮ ਨਹੀਂ, ਆਪਣੇ ਜਿੰਨੇ ਮੈਚ ਲੱਗੇ ਨੇ ਪਹਿਲੀ ਕਬੱਡੀ ਥਾਪੀ ਮਾਰੀ ਦੀ ਆ ਕਿ ਐਂਡ 'ਤੇ ਬੰਦੇ ਮਨ 'ਚ ਵਹਿਮ ਨਾ ਰਹਿ ਜੇ, ਕੋਈ ਚੱਕਰ ਨਹੀਂ ਹੈਗਾ।
ਹਾਂ। ਹੂੰ।
ਆਹ ਚੱਕਰ।
ਇੱਕ ਮੈਂ ਭਲਵਾਨ ਜੀ ਤੁਹਾਡੀ ਸਟਰਗਲ ਦੇਖਦਾ ਸੀ, ਖੁਸ਼ੀ ਦੇ ਨਾਲ ਹੀ ਸੀ।
ਹਾਂਜੀ ਹਾਂ, ਬਾਈ ਨਾਲ, ਹਾਂ
ਹਾਂ, ਉਹ ਤੁਸੀਂ ਲਾਸਟ ਤੇ ਆ ਕੇ ਉਹਨਾਂ ਨੂੰ ਸਮਾਈਲ ਵੀ ਦਿੱਤੀ ਸੀ ਹਨਾ।
ਬਾਈ ਨਾਲ ਮੇਰਾ ਬਹੁਤ ਪਿਆਰ ਹੈ ਯਾਰ, ਠੀਕ ਆ।
ਹੂੰ।
ਬਾਈ ਕਰਕੇ, ਖੁਸ਼ੀ ਬਾਈ ਕਰਕੇ ਮੇਰਾ ਨਾਮ ਹੋਇਆ ਵਾ।
ਹਾਂ।
ਜਦੋਂ ਆਪਾਂ ਜਦੋਂ ਆਪਾਂ ਜਦੋਂ ਆਪਾਂ ਚੜ੍ਹਦੇ ਆ ਨਾ, ਜਦੋਂ ਆਪਾਂ ਕੁਛ ਵੀ ਨਹੀਂ ਹੁੰਦੇ, ਜਦੋਂ ਆਪਾਂ ਤਕੜੇ ਕਬੱਡੀ Player ਤੇ ਜਾਂ ਕਬੱਡੀ ਜਾਫੀ ਤੇ ਜਾਂ ਰੇਡਰ ਜਾਫੀ ਤੇ ਜਾਂ ਜਾਫੀ ਰੇਡਰ ਤੇ ਕੋਈ ਨੰਬਰ ਲੈਂਦਾ ਨਾ, ਉਹਦੀ ਚੜ੍ਹਤ ਹੁੰਦੀ ਆ।
ਹੂੰ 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 ਹੂੰ। ਹਾਂਜੀ।
ਹੁਣ ਖੁਸ਼ੀ ਮੈਂ ਮਾਲੇ ਖੇਡਿਆ ਸੀ, ਖੁਸ਼ੀ ਤੇ ਬਾਈ ਤੇ ਮੈਂ ਕਬੱਡੀ ਪਾਈ, ਪਹਿਲਾਂ ਮੈਨੂੰ ਕੋਈ ਜਾਣਦਾ ਨਹੀਂ ਸੀਗਾ।
ਹੂੰ ਹੂੰ ਹੂੰ।
ਜਦੋਂ ਖੁਸ਼ੀ ਤੇ ਬਾਈ ਤੇ ਕਬੱਡੀ ਪਈ, ਮੈਂ ਰਾਤੋਂ ਰਾਤ ਮੈਨੂੰ ਸਾਰੇ ਜਾਣਨ ਲੱਗ ਗਏ ਵੀ ਖੁਸ਼ੀ ਤੋਂ ਭੱਜ ਗਿਆ, ਖੁਸ਼ੀ ਤੋਂ ਭੱਜ ਗਿਆ।
ਸਾਰੇ ਜਣ
ਉਹ ਯਾਰ ਬ੍ਰਾਂਡ ਨੇ ਕਬੱਡੀ ਦੇ ਖੁਸ਼ੀ ਉਹਨੇ ਯਾਰ ਬਾਈ, ਤੇ ਉਹ ਇਨਸਾਨ ਇੱਕ ਨੰਬਰ ਵਧੀਆ ਇਨਸਾਨ ਆ ਯਾਰ।
ਇੱਕ ਨੰਬਰ।
ਸਾਰੇ ਜਿੰਨੇ ਯਾਰ ਆਪਣੇ ਟੱਚ 'ਚ ਨੇ ਮੇਰੇ ਯਾਰ ਕਬੱਡੀ ਵਾਲੇ ਸਾਰੇ ਭਰਾ, ਬਹਿ ਕੇ ਦੇਖੋ ਯਾਰ ਸਾਰੇ ਵਧੀਆ ਨੇ। ਭੂਰੀ ਹੋ ਗਿਆ ਛੰਨਾ ਵਾਲਾ, ਰਾਇਆ ਪੱਧਰੀ, ਅਮਰਤ ਔਲਖ, ਜੋਧਾ ਸੁਰਖਪੁਰੀਆ, ਜੱਗੂ ਹਾਕਮ ਵਾਲੀਆ, ਏਕਮ ਮੀਰਪੁਰੀਆ, ਪ੍ਰਤਾਪ ਹਨਾ, ਚਲੋ ਹੋਰ ਸੱਜਣ ਜਿਹੜੇ ਆਪਣੇ ਨਾਂ ਲੈਣਾ, ਲੱਧੂ ਵਾਲਾ ਪ੍ਰੀਤ, ਹੋਰ ਸੱਜਣ ਉਹ ਬਾਕੀ
ਹੂੰ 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 ਵੀਰੇ ਉਹੀ ਤਾਂ ਗੱਲ ਆ ਨਾ, ਗਰਾਊਂਡ ਤੋਂ ਪਿੱਛੇ ਜੋ Player ਦੀ ਜ਼ਿੰਦਗੀ ਉਹ ਨਹੀਂ ਨਾ ਪਤਾ ਹਨਾ।
ਬਾਕੀ ਵੀਰੇ ਕਿਸੇ ਦਾ ਮੂੰਹ ਕਿਸੇ ਦਾ ਮੂੰਹ ਨਹੀਂ ਫੜ ਸਕਦੇ, ਠੀਕ ਨਹੀਂ ਆ, ਜਿੰਨੇ ਮੂੰਹ ਉਨੀਆਂ ਗੱਲਾਂ, ਸਿੱਧਾ ਹਿਸਾਬ।
ਲੋਕੀ ਦਾ ਨਾ ਪਤਾ ਕੀ ਚੱਕਰ ਆ, ਲੋਕੀ ਤੀਹਾਂ ਸਕਿੰਟਾਂ ਦੀ ਕਬੱਡੀ ਦੇ ਵਿੱਚ Player ਨੂੰ ਜੱਜ ਕਰਦੇ ਆ,
ਹੂੰ ਇਹ ਤਾਂ ਹੈ।
ਠੀਕ ਆ ਨਾ, ਉਹਦੇ ਪਿੱਛੇ Player ਦੀ ਫੈਮਿਲੀ ਵੀ ਆ,
ਹੂੰ ਪਰ ਵੀਰੇ ਯਾਰ ਸਾਰਾ ਕੁਝ ਦੇਖਣਾ ਪੈਂਦਾ ਯਾਰ, ਕਈ ਵਾਰੀ ਢਿੱਲ ਮੱਠ ਹੋ ਜਾਂਦੀ ਆ।
ਉਹ ਵੀ ਚੀਜ਼ਾਂ ਦੇਖਣ ਨਾ। ਹੂੰ
ਹੁਣ ਗੋਪੀ ਮਾਨਕ ਹੀ ਦੇਖ ਲੈ ਵੀਰੇ,
ਹਾਂ
ਕਿੱਡਾ ਸੀਨੀਅਰ Player ਆ, ਕਬੱਡੀ ਛੱਡ ਕੇ ਐਤਕੀ ਫੇਰ ਦੂਜੇ ਨੰਬਰ ਦਾ ਜਾਫੀ ਆ ਯਾਰ ਟੋਰਾਂਟੋ ਦਾ ਤੇ ਸਰੀ ਦਾ, ਵੈਨਕੂਵਰ ਦਾ ਵੀਰੇ ਯਾਰ, ਕਿੱਡਾ ਵੱਡੀ ਗੱਲ ਆ ਇਹ ਵੀਰੇ।
ਹੂੰ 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 ਸਹੀ ਗੱਲ ਆ।
ਵੀਰੇ ਚਲੋ ਲੋਕਾਂ ਦੇ ਮੂੰਹ ਨਹੀਂ ਫੜ ਲਾਂਗੇ। ਹੁਣ ਮੇਰੀ ਉੱਥੇ ਲੜਾਈ ਹੋਈ ਸੀ, ਕਹਿੰਦੇ ਜਿਹਦਾ ਮੈਡੀਕਲ ਨਸ਼ਾ ਕੀਤਾ ਐਂ ਕੀਤਾ ਹੋਇਆ, ਉਹ ਕੀਤਾ ਹੋਇਆ।
ਹਾਂ ਹਾਂ
ਹੁਣ ਹੁਣ ਕਹਿੰਦੇ ਆਪਦਾ ਸਰੀਰ ਨਹੀਂ ਦੇਖਿਆ, ਕਬੱਡੀ ਵਾਲਿਆਂ ਕੁੱਟਦੇ ਆ।
ਹੂੰ
ਚੱਲ ਤੁਹਾਨੂੰ ਪਤਾ ਲੱਗ ਗਿਆ ਮੈਂ ਕਬੱਡੀ ਵਾਲਾ, ਮੂਹਰਲੇ ਨੂੰ ਨਹੀਂ ਪਤਾ ਲੱਗਿਆ ਐਡੇ ਸਰੀਰ ਵਾਲਿਆਂ ਨਾਲ ਮੈਂ ਲੜਨਾ, ਮੈਂ ਗਾਲ ਕੱਢਦਾ ਵਾਂ।
ਹੂੰ ਹੂੰ
ਬਹੁਤ ਗੱਲਾਂ ਹੋ ਜਾਂਦੀਆਂ ਹੁੰਦੀਆਂ ਨੇ ਵੀਰੇ ਯਾਰ, ਆਪਾਂ ਤਾਂ ਇਨਸਾਨ ਆ ਯਾਰ, ਗਲਤੀਆਂ ਦੇ ਪੁਤਲੇ ਆ
ਜਸ਼ਨ ਵੀਰੇ ਮਨ ਤਾਂ ਉਹਦਾ ਟੁੱਟਦਾ ਹੋਣਾ ਵਾ ਜਿੱਦਣ ਤੁਹਾਡਾ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਚੋਂ ਫੈਮਿਲੀ ਦਾ ਰਿਐਕਸ਼ਨ।
ਵੀਰੇ। ਮੈਂ ਕਬੱਡੀ ਉੱਥੇ ਖੇਡਣ ਜਾਂਦਾ ਸੀਗਾ,
ਹਾਂ ਮੈਨੂੰ ਪਤਾ ਖਜੂਰਲੇ ਤੁਸੀਂ ਆਉਣਾ ਸੀ ਉਸ ਦਿਨ।
ਠੀਕ ਆ, ਪ੍ਰਮੋ ਉੱਥੇ ਪ੍ਰਮੋਟਰ ਜਿਹੜੇ ਸਾਡੇ ਸੀ ਉਹ ਵੇਟ ਕਰਦੇ ਸੀ ਮੇਰੀ।
ਹੂੰ ਹੂੰ
ਉੱਥੇ ਬੈਸਟਾਂ ਨੂੰ ਮੋਟਰਸਾਈਕਲ ਸੀਗਾ, ਮੇਰਾ ਵੀ ਨੁਕਸਾਨ ਹੋਇਆ ਯਾਰ।
ਖਜੂਰਲੇ ਦਾ ਹੋਇਆ, ਉੱਥੇ ਵੀ ਹੋ ਗਿਆ ਭੇਟਾ ਵੀ ਉਦਣ ਰਾਈਨਾਵੇਂ ਦੇ ਆਏ ਤੇ।
ਭੇਟਾਂ ਦੱਸੋ, ਸਾਡੀ ਟੀਮ ਤਾਂ ਚੱਲ ਮੇਰੀ ਜਿੱਤ ਗਈ, ਮੇਰੀ ਥਾਂ ਤੇ ਫਿਰ ਮੈਂ ਬਾਗੀ ਭੇਜਿਆ
ਹਾਂ ਬਾਗੀ ਭੇਜਿਆ।
ਨਾ, ਸੈਮੀ ਚ ਮੋਟਰਸਾਈਕਲ ਸੀ ਨਾ ਫਾਈਨਲ ਟਰੈਕਟਰ ਸੀ।
ਹਾਂ
ਹੁਣ ਕੀ ਕਰੀਏ ਯਾਰ, ਲੋਕਾਂ ਨੂੰ ਆਪਾਂ ਕੁਛ ਕਹਿ ਨਹੀਂ ਸਕਦੇ ਹੈ।
ਕਹਿ ਨਹੀਂ ਸਕਦੇ।
ਬਾਕੀ ਆਪਾਂ ਤਾਂ ਸੰਗਤ ਦੇ ਨਾਲ ਆ, ਲੋਕਾਂ ਦੇ ਨਾਲ ਆ, ਜਿਵੇਂ ਕਹਿ ਦੇਣਗੇ ਬਸ ਸਭ ਸਿਰ ਮੱਥੇ ਆ ਬਸ ਸਾਰਾ ਕੁਛ।
ਹੂੰ ਵੀਰੇ ਜਿਨ੍ਹਾਂ ਨੇ ਕਮੈਂਟ ਕੀਤੇ ਸੀ ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਆ ਆਪਣੇ ਵੱਲੋਂ?
ਯਾਰ ਪਤਾ ਕੀ ਗੱਲ ਆ ਵੀਰੇ, ਚਲੋ ਜਿਹੜੇ ਚਾਹੁਣ ਵਾਲੇ ਆ ਆਪਣੇ ਹੱਕ 'ਚ, ਮੈਂ ਉਹਨਾਂ ਨੇ ਇਹੀ ਗੱਲ ਕਹੀ, ਜਦ ਮੈਂ ਗਲਤੀ ਮੰਨ ਲਈ ਤਾਂ ਵੀਰੇ ਜਾਂ ਤਾਂ ਆਪਾਂ ਮੂਹਰੇ ਬਹਿ ਕੇ ਅਗਲੇ ਦੇ ਗੱਲ ਕਰੀਏ ਤੇ ਸਵਾਦ ਤਾਂ।
ਹੂੰ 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 ਹੂੰ
ਜਦੋਂ ਕੋਈ ਬੰਦਾ ਨਾ ਕਮੈਂਟ ਇਹੋ ਜਿਹਾ ਕਰ ਦਿੰਦਾ ਨਾ, ਮੈਂ ਜਦ ਆਪਾਂ ਗਲਤੀ ਫੀਲ ਕਰ ਲਈ ਹਨਾ, ਆਪਾਂ ਖੇਡਦੇ ਹਾਂ ਯਾਰ, ਲੋਕਾਂ ਦਾ ਐਂਟਰਟੇਨਮੈਂਟ ਕਰਾਉਂਦੇ ਹਾਂ ਹਨਾ, ਜਾਂ ਤਾਂ ਹੋਵੇ ਪਹਿਲਾਂ ਵੀ ਇਹਨੇ ਇਹੋ ਜਿਹਾ ਕੁਛ ਕੀਤਾ ਵਾ।
ਹੂੰ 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 ਹੂੰ
ਤੁਸੀਂ ਯਾਰ ਸਪੋਰਟ ਕਰੋ ਯਾਰ, ਜੇ ਗਲਤੀ ਹੋ ਗਈ ਯਾਰ ਕੋਈ ਨਹੀਂ, ਜਸ਼ਨ ਤੂੰ ਗਲਤੀ ਮੰਨ, ਅੱਗੇ ਵਾਸਤੇ ਕਰੀ ਨਾ, ਕੋਈ ਗੱਲ ਨਹੀਂ, ਸਭ ਤੋਂ ਹੋ ਜਾਂਦੀ ਹੁੰਦੀ ਹੈ ਕਿ ਬਈ ਮਾੜਾ ਸਮਾਂ ਹੁੰਦਾ। ਜਦੋਂ ਕੋਈ ਗਲਤ ਕਮੈਂਟ ਕਰਦਾ ਦਿਲ ਤਾਂ ਬੜਾ ਟੁੱਟਦਾ ਯਾਰ। ਜਦੋਂ ਕੋਈ ਬੰਦਾ ਕਿਸੇ ਨੂੰ ਜੱਜ ਕਰਦਾ ਨਾ ਕੋਈ,
ਹੂੰ
ਉਹਦਾ ਬਸ ਦਿਲ ਟੁੱਟਦਾ ਵਾ। ਆਪਾਂ ਮੰਨਦੇ ਆ, ਹੁਣ ਚਲੋ ਆਪਾਂ ਕਹਿੰਦੇ ਸਿੰਘ ਗਾਲ ਨਹੀਂ ਕੱਢਦੇ, ਮੈਂ ਤਾਂ ਸਿੰਘ ਜਿਹੜੇ ਕਮੈਂਟਾਂ 'ਚ ਗਾਲ ਕੱਢਦੇ ਆ ਉਹ ਫਿਰ ਕਾਹਦੇ ਸਿੰਘ ਨੇ ਫਿਰ ਬਈ?
ਹੂੰ ਹੂੰ
ਕਮੈਂਟਾਂ ਦੇ ਵਿੱਚ ਗੁਰੂ ਦੇ ਸਿੰਘ ਤਾਂ ਗਾਲ ਕੱਢਦੇ ਨਹੀਂ, ਫਿਰ ਉਹਨੇ ਕਿਉਂ ਕੱਢਣੀ ਆ ਬਈ ਮੈਨੂੰ? ਵਿੱਚ ਇਹੋ ਜਿਹੇ ਕਮੈਂਟ ਵੀ ਆਏ ਹੋਏ ਨੇ ਵੀਰੇ। ਫਿਰ ਮੈਂ ਉਹਨਾਂ ਨੂੰ ਪਰਸਨਲੀ ਮੈਸੇਜ ਵੀ ਕੀਤਾ ਵਾ, ਫਿਰ ਉਹਨੂੰ ਮੈਂ ਦੱਸੀ ਸਾਰੀ ਸਟੋਰੀ, ਕਹਿੰਦੇ ਹਾਂ ਵੀਰੇ ਯਾਰ ਸਾਡੇ ਤੋਂ ਗਲਤੀ ਹੋ ਗਈ।
ਹੂੰ ਹੂੰ
ਯਾਰ ਕਿਸੇ ਨੂੰ ਜੱਜ ਨਹੀਂ ਕਰੀਦਾ ਹੁੰਦਾ। ਹੁਣ ਮੈਨੂੰ ਕੀ ਪਤਾ ਅਗਲਾ ਕੀ ਹੈ ਕੀ ਨਹੀਂ।
ਚੱਲ ਮੈਂ ਤੈਨੂੰ ਇੱਕ ਹੋਰ ਕਹਿੰਦਾ, ਜਿਹੜੇ ਮੈਨੂੰ ਜੱਜ ਕਰਦੇ ਆ, ਮੈਂ ਵੀਰੇ ਦੋ ਵਾਰੀ ਜਾਇਆ, ਬੰਦੇ ਆਏ ਨਹੀਂ ਗੁਰੂ ਘਰ।
ਅੱਛਾ।
ਹਾਂਜੀ, ਨਛੱਤਰ ਬਾਈ ਨੇ ਬਹੁਤ ਉਹ ਕੀਤਾ, ਨਛੱਤਰ ਬਾਈ ਨੇ ਮੇਰੀ ਬਹੁਤ ਫੁੱਲ ਉਹ ਕੀਤੀ ਆ।
ਹੂੰ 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 ਹੂੰ
ਮੈਂ ਗਲਤੀ ਮੰਨੀ ਆ, ਜਦ ਗਲਤੀ ਮੰਨ ਲਈ ਉਦੋਂ ਤਾਂ ਫਿਰ ਕੁਛ ਵੀ ਨਹੀਂ ਹੈਗਾ।
ਹੂੰ।
ਨਛੱਤਰ ਬਾਈ ਸੀਗਾ ਸਾਡੀ ਪੰਚਾਇਤ ਹੈਗੀ, ਨਛੱਤਰ ਬਾਈ, ਉਹ ਬਾਈ ਕਹਿੰਦਾ ਤੁਸੀਂ ਗੁਰਦੁਆਰੇ, ਉਹ ਆਏ ਹੀ ਨਹੀਂ ਬਾਈ, ਕਹਿੰਦੇ ਅਸੀਂ ਕਰਨਾ ਹੀ ਨਹੀਂਗਾ।
ਅੱਛਾ।
ਹਾਂ, ਮੈਂ ਸੰਗਤ ਨੂੰ ਕਹਿ ਦਿੰਦਾ, ਮੈਂ ਤੁਸੀਂ ਸੁੱਤੋਂ ਮੰਨਦਾ, ਤੁਸੀਂ ਮਨਾ ਕੇ ਦੇਖ ਲਓ, ਮੈਂ ਆਉਣ ਨੂੰ ਤਿਆਰ ਆ, ਪਰ ਖੜਦੇ ਹੀ ਨਹੀਂ ਬੰਦੇ ਜ਼ਬਾਨ ਤੇ ਕੋਈ ਯਾਰ।
ਹੂੰ
ਬਾਈ ਮੈਂ ਤਾਂ Player ਆ ਯਾਰ ਬਾਈ, ਮੈਂ ਤਾਂ ਖੇਡਣਾ ਵਾ।
ਹੂੰ।
ਜੇ ਉਹਨਾਂ ਨੇ ਮੇਰਾ ਫਿਊਚਰ ਹੀ ਖਰਾਬ ਕਰਨ ਦਾ ਸੋਚ ਲਿਆ, ਫਿਰ ਉਹਨਾਂ ਦੀ ਮਰਜ਼ੀ ਆ।
ਨਹੀਂ, ਹੁਣ ਕੋਈ ਕੇਸ ਕੂਸ ਕੀਤਾ ਬਾਈ ਉਹਨਾਂ ਨੇ?
ਹਾਂ ਹਾਂ ਹਾਂ, ਕਦੇ ਨਹੀਂ ਕਰਨਾ, ਮੈਂ ਕੋਈ ਚੱਕਰ ਨਹੀਂ ਗਾ।
ਅੱਛਾ।
ਚਲੋ ਆਪਾਂ ਕਿਹੜਾ ਵੀਰੇ ਬੰਦਾ ਮਾਰਤਾ ਜਾਂ ਕੋਈ ਹੋਰ ਕਰਤਾ, ਇੱਥੇ ਰਾਜੀਨਾਮੇ ਬਥੇਰੇ ਵੱਡੇ ਹੋ ਜਾਂਦੇ ਨੇ।
ਹੂੰ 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 ਹੂੰ
ਚਲੋ ਹੁਣ ਕੋਈ ਗੱਲ ਨਹੀਂ, ਜੇ ਬੰਦੇ ਨੇ ਸੋਚ ਹੀ ਲਿਆ ਕੋਈ ਚੱਕਰ ਨਹੀਂ ਗਾ, ਹੁਣ ਆਪਾਂ ਕਿਹੜਾ ਉਹ ਕਰ ਸਕਦੇ ਹਾਂ ਜਾਂ ਹਨਾ।
ਹੂੰ।
ਹੁਣ ਇਹ ਚੀਜ਼ ਮੁੜ ਕੇ ਵਾਪਸ ਤਾਂ ਆਉਣੀ ਨਹੀਂ ਗੀ, ਜਿਹੜੀ ਕੇਰਾਂ ਹੋ ਗਈ। ਇਹ ਆਪਾਂ ਹੱਲ ਕਰ ਸਕਦੇ ਹਾਂ, ਨਾ ਕਿ ਇਹਨੂੰ ਵਿਗਾੜ ਸਕਦੇ ਹਾਂ।
ਹਾਂ।
ਜੇ ਵਿਗਾੜਾਂਗੇ ਉਨੀ ਵਧੂਗੀ। ਫਿਰ ਕਹਿੰਦੇ ਆ Player ਆ ਬਣ ਗਏ, ਆ ਬਣ ਗਏ Player ਵੀਰੇ, ਫਿਰ ਅੱਕ ਕੇ ਚੀਜ਼ ਚੱਬਦਾ ਫਿਰ ਇਹ ਚੀਜ਼ਾਂ ਤੰਗ ਹੋ ਕੇ।
ਹੂੰ। ਸਹੀ ਗੱਲ ਆ, ਜਦੋਂ ਇਦਾਂ ਦੀਆਂ ਚੀਜ਼ਾਂ ਹਾਵੀ ਹੋ ਜਾਂਦੀਆਂ Player ਤੇ।
ਹੂੰ ਮੈਨੂੰ ਬਹੁਤ ਫੋਨ ਆਏ ਆਪਣੇ ਕਬੱਡੀ ਪਲੇਅਰਾਂ ਦੇ ਯਾਰ, ਜਿਹੜੇ ਮੇਰੇ ਨਾਲ ਭਰਾ ਸਾਡੇ ਖੜੇ ਨੇ ਕਬੱਡੀ ਵਾਲੇ, ਹੋਰ ਦਰਸ਼ਕ ਵੀ, ਜਥੇਬੰਦੀਆਂ ਵੀ ਆਪਣੇ ਨਾਲ ਖੜੀਆਂ ਨੇ, ਇਹੋ ਜਿਹੀ ਗੱਲ ਨਹੀਂ ਹੈਗੀ ਯਾਰ।
ਹੂੰ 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 ਹੂੰ
ਪਰ ਇਹ ਕਹਿੰਦਾ ਆਪਾਂ ਕਰਨਾ ਕਿਉਂ ਆ?
ਹੂੰ। ਇੱਕ ਉਹ ਮੈਂ ਸਟੋਰੀ ਵੀ ਤੁਹਾਡੀ ਦੇਖਦਾ ਸੀ, ਉਹ ਵੀਰ ਆਪਣੇ, ਮੈਂ ਨਾਂ ਭੁੱਲ ਗਿਆ ਉਹਨਾਂ ਦਾ, ਹਰਲੋਪੋਂ, ਉਹਨਾਂ ਨੇ ਵੀ ਪਾਈ ਸੀ ਸਟੋਰੀ ਹੈ ਨਾ?
ਹਰ ਲੋਪੋਂ ਝੋਟਾ ਬੰਦਾ ਉਹ।
ਹਾਂ।
ਤੂੰ ਇਹ ਦੇਖ ਲੈ, ਮੈਂ ਉਹਨੂੰ ਬੁਲਾਉਂਦਾ ਨਹੀਂ, ਕਰਦਾ ਨਹੀਂ, ਮੇਰਾ ਸੱਜਣਾ ਉਹ, ਅਸੀਂ ਖੇਡੇ ਇਕੱਠੇ ਉਹ।
ਅੱਛਾ। ਹੂੰ ਹੂੰ ਹੂੰ
ਤੇ ਤੂੰ ਇਹ ਦੇਖ ਲੈ, ਉਹ ਯਾਰ ਮੈਨੂੰ ਤਾਂ ਕਮੈਂਟ ਕਰਦਾ, ਕਹਿੰਦਾ ਖਿੱਚ ਚੜਦੀ ਆ, ਕਹਿੰਦਾ ਤੂੰ ਜਾ ਕੇ ਉਹ ਦੇ ਇੰਟਰਵਿਊ।
ਹੂੰ ਹੂੰ।
ਜੇ ਮੇਰੇ ਚ ਮਨ ਚ ਖੋਰ ਹੁੰਦੀ, ਮੈਂ ਡੇਲੀ ਪੋਸਟ ਵਾਲੇ ਕਿਉਂ ਸੱਦੇ ਯਾਰ?
ਹਾਂ
ਉਹਨੇ ਸਪੈਸ਼ਲ ਲਿਖ ਕੇ ਥੱਲੇ ਪਾਇਆ ਕਿ ਜਿਹਨੂੰ ਕੋਈ ਜ਼ਿਆਦਾ ਉਹ ਆ, ਮੈਂ ਬੈਠਾ ਵਾਂ ਹਰ ਲੋਪੋਂ।
ਹਾਂ।
ਯਾਰ ਜਿਹੜੇ ਸੱਜਣ ਨੇ, ਪਿਆਰ ਕਰਨ ਵਾਲੇ ਨੇ, ਮੈਂ ਮੰਨਦਾ ਉਹਨਾਂ ਨੂੰ ਦੁੱਖ ਵੀ ਲੱਗਦਾ।
ਹੂੰ।
ਹੂੰ
ਨਾਲੇ ਉਹ ਵੀਰ ਦੇਖ ਲਓ ਹਰੇਕ ਦੀ ਸਪੋਰਟ ਕਰਦੇ ਆ ਵੀ ਜਿਹੜੇ ਮੰਨ ਲਓ ਕਿਸੇ Player ਨੂੰ ਵੀ ਲੋੜ, ਉਹਨਾਂ ਦੀ ਵੀ ਸਪੋਰਟ ਕਰਦੇ ਆ।
ਹੂੰ ਫੁੱਲ ਯਾਰ, ਆਪਾਂ ਖੁਦ ਸਪੋਰਟ ਕਰਨ ਵਾਲੇ ਆ ਯਾਰ, ਕਿਹਦੀ ਨਹੀਂ ਸਪੋਰਟ ਕੀਤੀ ਆਪਾਂ ਦੱਸ?
ਹੂੰ।
ਹੁਣ ਤੂੰ ਤਾਂ ਮੇਰੇ ਘਰ ਦਾ ਮਾਹੌਲ ਦੇਖਿਆ।
ਹਾਂ, ਦੇਖਿਆ।
ਬਾਕੀ ਚਲੋ
ਬਾਕੀ ਪਿੱਛੇ ਆਪਣਾ ਅਰਸ਼ ਵੀਰ, ਤੇ ਵੀਰ ਕਿੱਦਾਂ ਦਾ ਇਨਸਾਨ ਆ ਭਾਜੀ, ਥੋੜਾ ਜਿਹਾ ਦੱਸੋ।
ਆਹ ਤੇ ਬੈਠਾ, ਇਹਨੂੰ ਪੁੱਛ ਲਓ ਕੀ ਚੱਕਰ ਆ।
ਤੁਹਾਡਾ ਤਾਂ ਚਲੋ ਹਾਂ ਉਮਰ ਆ।
ਇਹ ਯਾਰ ਵੀਰੇ, ਹਾਂ, ਇਹ ਇਨਸਾਨ ਬਹੁਤ ਗੁੱਡ ਆ ਯਾਰ।
ਹੂੰ ਹੂੰ
ਥੋੜਾ ਜਿਹਾ ਨਾ ਗਾਈਡ ਦੀ ਥੋੜੀ ਜਿਹੀ ਕਮੀ ਹੁੰਦੀ ਆ,
ਹੂੰ ਹੂੰ
ਥੋੜੀ ਜਿਹੀ ਗਾਈਡੈਂਸ ਦੀ ਕਮੀ ਹੁੰਦੀ ਆ, ਹੋਰ ਕੋਈ ਚੱਕਰ ਨਹੀਂ ਹੈਗਾ।
ਹੂੰ ਹੂੰ
ਬਸ ਬੰਦਾ ਇਨਸਾਨ ਵਧੀਆ। ਹੁਣ ਆਪਣੇ ਟੱਚ 'ਚ ਹੁਣ ਦੱਸਾਂਗੇ ਚੀਜ਼ਾਂ, ਗੱਲਾਂ ਬਾਤਾਂ ਹਨਾ।
ਹੂੰ।
ਸਾਨੂੰ ਵੀ ਸੀਨੀਅਰਾਂ ਨੇ ਦੱਸਿਆ ਤਾਂ ਹੀ ਇੱਥੇ ਆਏ ਆ ਯਾਰ।
ਤਾਂ ਹੀ ਇੱਥੇ ਆਏ।
ਹੁਣ ਕੇਸੀ ਬਾਈ ਸੀ ਮੇਰੇ ਨਾਲ, ਗੱਗੀ ਖੀਰਾਂ ਵਾਲੀ ਆ, ਠੋਕ ਕੇ ਕਹਿਣਾ ਯਾਰ ਮੈਂ ਤਾਂ ਗੱਗੀ ਨੇ ਮੇਰੀ ਗੱਲ ਕਰਾਈ ਬਾਹਰ ਲਈ ਯਾਰ, ਆਪਣਾ ਢੋਲ ਪਾਇਆ ਜਿਹਨੇ ਆਸਾਨ ਕੀਤਾ ਤਾਂ ਕੀਤਾ ਬਾਈ।
ਹੂੰ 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 ਓਕੇ, ਸਹੀ ਗੱਲ ਆ। ਹੂੰ ਹੂੰ
ਗੱਗੀ ਹੋ ਗਿਆ, ਕੇਸੀ ਵਾਲਾ ਲਾਲੀ ਹੋ ਗਿਆ ਯਾਰ, ਯੂ ਐਸ ਉਹ ਰਾਇਲ ਕਿੰਗ ਵਾਲਾ, ਠੀਕ ਆ, ਬੂਟਾ ਖੱਖ ਹੋ ਗਿਆ ਪ੍ਰਮੋਟਰ ਸਾਡਾ ਸਪੋਰਟ, ਬੋਬੀ ਕਾਲੋਂ ਜਸ ਜੈਜ਼ ਹੋ ਗਿਆ, ਇਧਰ ਇੰਗਲੈਂਡ ਤੇ ਦੀਪਾ ਭਾਜੀ ਹੋ ਗਿਆ, ਸਾਬੀ ਹੋ ਗਿਆ ਬਈ, ਉਹ ਮੇਰੇ ਨਾਲ ਨੇ ਸਾਰੇ।
ਹੂੰ ਹੂੰ
ਪ੍ਰੀਤ ਦਾ ਫੋਨ ਆਇਆ ਸਪੈਸ਼ਲ ਲੱਧੂ ਵਾਲੇ ਦਾ, ਅਮਰਤ ਦਾ ਆਇਆ ਕੀ ਤੇਰੇ ਨਾਲ ਆ, ਮਿੰਟੂ ਕਸਤੀ ਵਾਲਾ, ਜਿੰਨੇ ਪ੍ਰਮੋਟਰ ਸਾਰੇ ਭਰਾ ਆਪਣੇ ਨਾਲ ਨੇ ਯਾਰ।
ਲੱਧੂ ਵਾਲੇ ਦਾ। ਹਾਂ ਹਾਂ
ਮੈਂ ਇੱਕ ਕਬੱਡੀ ਬਦਨਾਮ ਨਹੀਂ ਹੋਣ ਦੇਣੀ, ਉਹਦੇ ਕਰਕੇ ਮੈਂ ਡਰ ਕੇ ਮੈਂ ਬੋਲਿਆ ਨਹੀਂ ਸੀ।
ਹਾਂ।